ਇੱਕ ਪਾਸੇ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਹੋਈ ਨਜ਼ਰ ਆ ਰਹੀ ਆ, ਪਰ ਦੂਜੇ ਪਾਸੇ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ, ਇਸ ਦੇ ਨਾਲ ਸਰਕਾਰ ਦੇ ਸਾਰੇ ਵੱਡੇ ਦਾਅਵਿਆਂ ਦੀ ਜਿਹੜੀ ਫੂਕ ਨਿਕਲਦੀ ਹੋਈ ਨਜ਼ਰ ਆ ਰਹੀ ਆ। ਦੱਸ ਦਈਏ ਕਿ ਇਹ ਜਿਹੜੀਆਂ ਵੀਡੀਓ ਤੁਹਾਨੂੰ ਟੀਵੀ ਸਕਰੀਨ ਤੇ ਦਿਖਾ ਰਹੇ ਆ, ਇਹ ਵੀਡੀਓ ਛੇ ਫੇਸ ਸਰਕਾਰੀ ਹਸਪਤਾਲ ਦੀਆਂ ਮੋਹਾਲੀ ਦੀਆਂ, ਜਿੱਥੇ ਗਾਇਨੀ ਵਾਰਡ ਦੇ ਵਿੱਚ ਜਿਹੜਾ ਪਾਣੀ ਖੜਾ। ਇਹ ਜਿਹੜੀਆਂ ਵੀਡੀਓ ਨੇ ਇਹ ਮਰੀਜ਼ਾਂ ਦੇ ਵੱਲੋਂ ਜਿਹੜੀਆਂ ਉਹ ਖੁਦ ਬਣਾ ਕੇ ਭੇਜੀਆਂ ਗਈਆਂ ਨੇ। ਕੋਈ ਵੀ ਜਿਹੜਾ ਵੱਡਾ ਹਾਦਸਾ ਉਹ ਵਾਪਰ ਸਕਦਾ ਹੈ, ਕਿਉਂਕਿ ਜਦੋਂ ਬੱਚੇ ਨੂੰ ਜਨਮ ਦੇਣਾ ਹੁੰਦਾ ਤਾਂ ਉਦੋਂ ਜਿਹੜੀ ਲੇਡੀ ਨੂੰ ਇੱਥੇ ਲੈ ਕੇ ਆਇਆ ਜਾਂਦਾ, ਤਾਂ ਗਾਇਨੀ ਵਾਰਡ ਆ ਇਹ, ਜਿੱਥੇ ਜੇਕਰ ਪੈਰ ਤਿਲਕ ਕੇ ਕੋਈ ਵੀ ਡਿੱਗਦਾ ਤਾਂ ਕੋਈ ਵੀ ਵੱਡਾ ਹਾਦਸਾ ਹੋ ਸਕਦਾ। ਦੋ ਜਾਨਾਂ ਤੇ ਜਿਹੜਾ ਖਤਰਾ ਉਹ ਪੈਦਾ ਹੋ ਸਕਦਾ ਹੈ, ਕਿਉਂਕਿ ਬੱਚਾ ਅਤੇ ਮਾਂ ਤੇ ਜਿਹੜਾ ਖਤਰਾ ਹੋ ਸਕਦਾ। ਗਾਇਨੀ ਵਾਰਡ ਆ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਜਿਹੜਾ ਫਰਸ਼ ਦੇ ਉੱਤੇ ਪਾਣੀ ਖੜਾ, ਲੋਕ ਉੱਥੇ ਪਏ ਨੇ, ਲੰਘ ਵੀ ਰਹੇ ਨੇ, ਪਰ ਕਿਸੇ ਨੂੰ ਜਿਹੜਾ ਸਫਾਈ ਕਰਮਚਾਰੀ ਨੇ, ਜਿਹੜੇ ਮੁਲਾਜ਼ਮਾਂ ਦੀ ਉਹ ਡਿਊਟੀ ਆ, ਉਹਨਾਂ ਨੂੰ ਜਿਹੜਾ ਕੋਈ ਵੀ ਇਸ ਪਾਣੀ ਦੇ ਨਾਲ ਮਤਲਬ ਨਹੀਂ ਆ। ਤਾਂ ਇਸ ਤੇ ਆਪਾਂ ਐਸਐਮਓ ਮੋਹਾਲੀ, ਜਿਹੜੇ ਇਸ ਹਸਪਤਾਲ ਦੇ ਐਸਐਮਓ ਨੇ, ਉਹਨਾਂ ਨੂੰ ਦੇ ਨਾਲ ਵੀ ਜਿਹੜੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਇਸ ਤੇ ਕੋਈ ਕਾਰਵਾਈ ਹੋਵੇਗੀ ਜਾਂ ਨਹੀਂ, ਜਿਹੜੇ ਮੁਲਾਜ਼ਮਾਂ ਦੀ ਢਿੱਲ ਵਰਤੀ ਗਈ ਆ ਉਹਨਾਂ ਤੇ ਕੋਈ ਕਾਰਵਾਈ ਹੋਵੇਗੀ ਜਾਂ ਨਹੀਂ ਹੋਵੇਗੀ, ਉਸ ਦੇ ਬਾਬਤ ਐਸਐਮਓ ਨਾਲ ਜ਼ਰੂਰ ਗੱਲ ਕਰਾਂਗੇ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ਼੍ਰੀ ਅਕਾਲ ਜੀ।
ਐਚ ਐਸ ਚੀਮਾ ਜੀ ਗੱਲ ਕਰ ਰਹੇ, ਐਸਐਮਓ ਮੋਹਾਲੀ ਜੀ।
ਹਾਂਜੀ ਹਾਂਜੀ ਹਾਂਜੀ।
ਜੀ ਸਰ, ਮੈਂ ਜਸ ਖਹਿਰਾ ਗੱਲ ਕਰ ਰਿਹਾ ਜੀ, Riyasat News ਚੈਨਲ ਤੋਂ, ਚੰਡੀਗੜ੍ਹ ਤੋਂ ਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਸਰ, ਤੁਹਾਡੀ ਇਹ ਗੱਲ ਜਿਹੜੀ ਆ ਰਿਕਾਰਡ ਹੋ ਰਹੀ ਹੈ ਜੀ ਚੈਨਲ ਤੇ।
ਠੀਕ ਹੈ ਜੀ।
ਜੀ ਸਰ, ਚੀਮਾ ਸਾਹਿਬ, ਤੁਹਾਡੇ ਹਸਪੀਟਲ ਦੇ ਵਿੱਚੋਂ ਗਾਇਨੀ ਵਾਰਡ ਆ, ਉੱਥੋਂ ਸਾਨੂੰ ਜਿਹੜੀਆਂ ਮਰੀਜ਼ਾਂ ਨੇ ਵੀਡੀਓ ਭੇਜੀਆਂ, ਉੱਥੇ ਪਾਣੀ ਖੜਾ ਜੀ ਤੇ ਉੱਥੇ ਜਿਹੜਾ ਫਰਸ਼ ਤੇ ਕੋਈ ਵੀ ਤਿਲਕ ਕੇ ਡਿੱਗ ਸਕਦਾ, ਪਾਣੀ ਦੀਆਂ ਜਿਹੜੀਆਂ ਅੰਦਰ ਖੜੇ ਦੀਆਂ ਵੀਡੀਓ ਸਾਨੂੰ ਆਈਆਂ ਨੇ ਹੁਣ।
ਮੈਨੂੰ ਭੇਜ ਦਿਓ ਭਾਜੀ, ਹੱਲ ਹੋ ਜਾਊਗਾ ਜੀ ਉਹਦਾ। ਮੈਨੂੰ ਤਾਂ ਕਿਸੇ ਨੇ ਇਨਫੋਰਮ ਨਹੀਂ ਮੇਰੇ ਸਟਾਫ ਨੇ ਕੀਤਾ।
ਜੀ ਜੀ
ਜੇ ਇੱਦਾਂ ਹੀ ਵੀਡੀਓ ਤੁਹਾਡੇ ਕੋਲ ਆਈਆਂ ਤਾਂ ਮੈਨੂੰ ਭੇਜ ਦਿਓ, ਇਮੀਡੀਏਟਲੀ ਹੋ ਜਾਏਗਾ ਠੀਕ।
ਜੀ ਪਰ ਚੀਮਾ ਸਾਹਿਬ, ਇੱਥੇ ਗੱਲ ਇਹ ਹੈ ਕਿ ਜਿਹੜਾ ਵਾ ਤੁਹਾਡੇ ਉੱਥੇ ਸਫਾਈ ਕਰਮਚਾਰੀ ਨੇ ਜਾਂ ਜਿਹੜੇ ਵੀ ਮੁਲਾਜ਼ਮ ਉੱਥੇ ਤੈਨਾਤ ਨੇ, ਤਾਂ ਉਹਨਾਂ ਦੀ ਕਿਤੇ ਨਾ ਕਿਤੇ ਢਿੱਲ ਦਿਖਾਈ ਦਿੰਦੀ ਹੈ ਇੱਥੇ।
ਹਾਂਜੀ। ਹੰਡਰਡ ਪਰਸੈਂਟ ਹੈਗੀ ਹੈ, ਜੇ ਜੋ ਜੋ- ਜੋ ਤੁਸੀਂ ਕਹਿ ਰਹੇ ਹੋ ਜੇ ਸੱਚ ਹੈ ਤਾਂ ਹੰਡਰਡ ਪਰਸੈਂਟ ਢਿੱਲ ਹੈ ਜੀ।
ਜੀ ਚੀਮਾ ਸਾਹਿਬ, ਉਹਨਾਂ ਤੇ ਕੋਈ ਕਾਰਵਾਈ ਹੋਊਗੀ?
ਹਾਂਜੀ।
ਕਿਉਂਕਿ ਅਸੀਂ ਇੱਥੇ ਤੁਹਾਡੇ ਕੋਲ ਵੀ ਪਹੁੰਚਾਂਗੇ, ਉਹਨਾਂ ਤੇ ਕੋਈ ਕਾਰਵਾਈ ਹੋਊਗੀ ਜੀ?
ਹਾਂ, ਐਕਸਪਲੇਨੇਸ਼ਨ ਕਾਲ ਕਰਾਂਗੇ ਜੀ, ਕਿਉਂਕਿ ਆ ਤੁਸੀਂ ਜਦੋਂ ਮਰਜ਼ੀ ਆਓ ਜੀ, ਜੀ ਸਦਕੇ ਜਦੋਂ ਮਰਜ਼ੀ ਆਓ, ਕੋਈ ਇਸ਼ੂ ਨਹੀਂਗਾ।
ਜੀ
ਤੇ ਜਿਹੜੇ ਸਫਾਈ ਕਰਮਚਾਰੀ ਆ ਉਹ ਮੈਡੀਕਲ ਕਾਲਜ ਦੇ ਅੰਡਰ ਹੈ, ਉਹ ਤਨਖਾਹ ਦਿੰਦੇ ਉਹਨਾਂ ਨੂੰ, ਪਰ ਕੋਈ ਇਸ਼ੂ ਨਹੀਂਗਾ, ਤੁਸੀਂ ਭੇਜੋ ਮੈਨੂੰ, ਹੱਲ ਹੋਏਗਾ ਹੰਡਰਡ ਪਰਸੈਂਟ।
ਜੀ ਜੀ।
ਹਾਂਜੀ ਹਾਂਜੀ।
ਸੋ ਇਹ ਸਨ ਐਸਐਮਓ ਮੋਹਾਲੀ ਐਚ ਐਸ ਚੀਮਾ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਆ। ਉਹਨਾਂ ਦੇ ਵੱਲੋਂ ਜਿਹੜਾ ਭਰੋਸਾ ਜਤਾਇਆ ਗਿਆ ਹੈ ਕਿ ਅਸੀਂ ਇਸ ਦਾ ਹੱਲ ਕਰਵਾਵਾਂਗੇ, ਪਰ ਸਵਾਲ ਇੱਥੇ ਇਹ ਖੜਾ ਹੁੰਦਾ ਕਿ ਇਸ ਦਾ ਪਹਿਲਾ ਹੱਲ ਕਿਉਂ ਨਹੀਂ ਹੋਇਆ? ਮਰੀਜ਼ਾਂ ਦੇ ਵੱਲੋਂ ਜਿਹੜੀਆਂ ਵੀਡੀਓ ਨੇ ਇਹ ਭੇਜੀਆਂ ਜਾ ਰਹੀਆਂ ਸਾਡੇ ਚੈਨਲ ਨੂੰ ਕਿ ਇੱਥੇ ਜਿਹੜਾ ਪਾਣੀ ਆ ਉਹ ਖੜਾ, ਕੋਈ ਵੀ ਜਿਹੜਾ ਹਾਦਸਾ ਉਹ ਹੋ ਸਕਦਾ, ਕਿਉਂਕਿ ਗਾਇਨੀ ਵਾਰਡ ਹੈ, ਉੱਥੇ ਜਿਹੜਾ ਜਿਹੜੀਆਂ ਲੇਡੀਜ਼ ਨੇ ਉਹ ਪ੍ਰੈਗਨੈਂਟ ਲੇਡੀਜ਼ ਜਾਂਦੀਆਂ ਨੇ, ਉੱਥੇ ਜਿਸ ਤਰ੍ਹਾਂ ਟਾਈਲਾਂ ਦੇ ਉੱਪਰ ਪਾਣੀ ਖੜਾ, ਕੋਈ ਵੀ ਜਿਹੜਾ ਤਿਲਕ ਕੇ ਡਿੱਗ ਸਕਦਾ, ਉੱਥੇ ਕੋਈ ਵੱਡਾ ਹਾਦਸਾ ਹੋ ਸਕਦਾ। ਪਰ ਐਚ ਜਿਹੜੇ ਸੀ ਐਸਐਮਓ ਨੇ ਉਹਨਾਂ ਦੇ ਵੱਲੋਂ ਇੱਕ ਜਵਾਬ ਜ਼ਰੂਰ ਸਪਸ਼ਟ ਦਿੱਤਾ ਗਿਆ ਹੈ ਕਿ ਸਾਨੂੰ ਵੀਡੀਓ ਭੇਜੋ, ਅਸੀਂ ਤੁਰੰਤ ਜਿਹੜੀ ਕਾਰਵਾਈ ਆ ਉਹ ਕਰਵਾਵਾਂਗੇ ਤੇ ਜਿਹੜੇ ਜਿਹੜੇ ਮੁਲਾਜ਼ਮ ਉੱਥੇ ਤੈਨਾਤ ਨੇ ਤਾਂ ਉਹਨਾਂ ਤੇ ਵੀ ਜਿਹੜੀ ਬਣਦੀ ਕਾਰਵਾਈ ਆ ਉਹ ਕੀਤੀ ਜਾਵੇਗੀ।